ਹਾਂਜੀ ਬਾਬਾ ਜੀ, ਵਾਹਿਗੁਰੂ Khalsa ਵਾਹਿਗੁਰੂ ਫਤਿਹ ਜੀ।
ਭਾਈ Khalsa ਵਾਹਿਗੁਰੂ ਫਤਿਹ।
ਅਸੀਂ ਅੱਜ ਆਪਾਂ ਜੋ ਨੌਵੇਂ ਪਾਤਸ਼ਾਹ ਦੇ ਸ਼ਲੋਕ ਹਨ, ਬਿਲਕੁਲ ਮੁੰਦਾਵਣੀ ਤੋਂ ਪਹਿਲਾਂ ਦਰਜ ਹਨ, ਉਹਨਾਂ ਦੇ ਬਾਰੇ ਵਿਚਾਰ ਕਰਨੀ ਹੈ ਤੇ ਉਹਨਾਂ ਦੇ ਅਰਥ ਬੋਧ ਅਸੀਂ ਤੁਹਾਤੋਂ ਆਪਣਾ ਜਿੰਨੀ ਤੁਹਾਡੀ ਖੋਜ ਹੈ ਉਹਦਾ ਅਸੀਂ ਪੂਰਾ ਫਾਇਦਾ ਉਠਾ ਕੇ ਉਹ ਸੰਗਤਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਪਰ ਜੋ ਨੌਵੇਂ ਪਾਤਸ਼ਾਹ ਦੀ ਬਾਣੀ ਹੈ ਉਹ ਕਦੋਂ ਦਰਜ ਹੋਈ ਹੈ, ਇਹਦੇ ਬਾਰੇ ਥੋੜਾ ਜਿਹਾ ਇਤਿਹਾਸਿਕ ਪਿਛੋਕੜ ਤੁਸੀਂ ਖੋਜ ਕੀਤਾ, ਉਹਦੇ ਬਾਰੇ ਵੀ ਸਾਨੂੰ ਦੱਸੋ।
ਆਮ ਤੌਰ ਤੇ ਮੰਨਿਆ ਜਾਂਦਾ ਹੈ ਵੀ ਇਹ ਇੱਥੇ ਦਮਦਮੇ ਸਾਹਿਬ ਕੋਈ ਬੀੜ ਲਿਖੀ ਗਈ ਦਸਮ ਪਾਤਸ਼ਾਹ ਨੇ, ਉਦੋਂ ਦਰਜ ਕਰੀ, ਪਰ ਇਹ ਗੱਲ ਗਲਤ ਹੈ।
ਅੱਛਾ ਜੀ।
ਦਸਮ ਪਾਤਸ਼ਾਹ ਵੇਲੇ ਬੀੜਾਂ ਲਿਖੀਆਂ ਵੀ ਜਾਂਦੀਆਂ ਸੀ Anandpur Sahib.
ਹਾਂਜੀ।
ਉਸ ਵੇਲੇ ਦੀਆਂ ਲਿਖੀਆਂ ਹੋਈਆਂ ਲਿਖਾਈ ਅਲੱਗ ਕਿਸਮ ਦੀ ਹੈ।
ਹਾਂਜੀ।
ਜਦੋਂ ਉਸ ਵੇਲੇ ਨਵੀਆਂ ਬੀੜਾਂ ਲਿਖੀਆਂ ਗਈਆਂ ਨੇ ਤਾਂ ਨੌਵੇਂ ਪਾਤਸ਼ਾਹ ਦੀ ਬਾਣੀ ਕਿਉਂ ਨਹੀਂ ਚੜੀ?
ਠੀਕ ਹੈ ਜੀ।
ਸਾਨੂੰ ਤੇ ਜਿਹੜੀਆਂ ਬੀੜਾਂ ਮਿਲਦੀਆਂ ਨੇ,
ਹਾਂਜੀ,
ਇਹ ਉਸ ਵੇਲੇ ਦੀਆਂ ਬੀੜਾਂ ਨਹੀਂ ਹੈ, ਇਹ ਲਿਖਾਈ ਉਸ ਵੇਲੇ ਦੀ ਨਹੀਂ ਹੈ।
ਅੱਛਾ ਜੀ।
ਦਸਮ ਪਾਤਸ਼ਾਹ ਦੇ ਵੇਲੇ ਦੀ ਲਿਖਾਈ ਜਿਹੜੀ ਹੈ, ਇਹ ਛੋਟਾ ਉਹ ਬੜਾ ਉਹ ਚੱਲਦਾ,
ਠੀਕ ਹੈ ਜੀ।
ਉਹ ਲੈਂਗੜੇ ਨਹੀਂ ਕਹਿੰਦੇ ਉੱਥੇ।
ਅੱਛਾ ਜੀ।
ਇਹ ਤਾਂ ਉਹਨੇ ਵੀ ਬੀੜਾਂ ਉਸ ਵੇਲੇ ਦੀਆਂ ਨਹੀਂ ਲਿਖੀਆਂ ਹੋਈਆਂ, ਇਹ ਬਾਅਦ ਦੀਆਂ ਲਿਖੀਆਂ ਹੋਈਆਂ ਨੇ। ਇਹ ਟਕਸਾਲ ਲਫ਼ਜ਼ ਵੀ ਟਕਸਾਲ ਦਾ ਮਤਲਬ ਇਹ ਅੱਖਰਾਂ ਦਾ ਡਿਜ਼ਾਈਨ ਬਦਲਿਆ ਉਹਨਾਂ ਨੇ, ਬਾਅਦ ਚ ਬਦਲਿਆ।
ਅੱਛਾ ਜੀ।
ਦਸਮ ਪਾਤਸ਼ਾਹ ਤੋਂ ਬਾਅਦ ਚ ਬਦਲਿਆ ਹੋਇਆ ਡਿਜ਼ਾਈਨ ਹੈ।
ਹਾਂ ਹਾਂ।
ਦਸਮ ਪਾਤਸ਼ਾਹ ਤੋਂ ਪਹਿਲਾਂ ਡਿਜ਼ਾਈਨ ਹੋਰ ਹੈ ਅੱਖਰਾਂ ਦਾ, ਮਾਨ ਕੁਝ ਦਿੱਤੇ ਨੇ ਸਾਰੇ ਡਿਜ਼ਾਈਨ।
ਅੱਛਾ ਜੀ। ਅੱਛਾ ਜੀ।
ਉਹ ਬੀੜ ਸਾਡੇ ਕੋਲ ਨਹੀਂ ਹੈ, ਇੱਥੇ ਬਾਹਰ ਬੀੜਾਂ ਹੈਗੀਆਂ ਨੇ, ਮਿਲਦੀਆਂ ਨੇ।
ਠੀਕ ਹੈ ਜੀ।
ਅੰਮ੍ਰਿਤਸਰ ਬੀੜਾਂ ਉਦੋਂ ਜਦੋਂ ਇਹਨਾਂ ਦੇ ਹਮਲੇ ਤੋਂ ਪਹਿਲਾਂ ਉਹ ਲਿਖਾਈ ਉਹਨਾਂ ਦੀ ਹੋਰ ਹੈ, ਸਪੈਸ਼ਲ ਲਿਖਾਈ ਹੈ ਉਹਨਾਂ ਦੀ।
ਅੱਛਾ ਜੀ। ਅੱਛਾ ਜੀ।
ਕਈ ਵਾਰ ਕਹਿੰਦੇ ਨੇ ਲੋਕ ਤੀਰ ਦੀ ਮੁਖੀ ਨਾਲ ਉਹ ਦਸਤਖਤ ਕਰਦੇ ਸੀ ਦਸਮ ਪਾਤਸ਼ਾਹ, ਇਹ ਵੀ ਗੱਲ ਗਲਤ ਨੇ।
ਅੱਛਾ ਜੀ।
ਸਵਾਲ ਇਹ ਵੀ ਜਦ ਬੀੜਾਂ ਲਿਖੀਆਂ ਜਾਂਦੀਆਂ ਰਹੀਆਂ ਨੇ ਉਸ ਵੇਲੇ, ਔਰ ਬੀੜਾਂ ਸ਼ੁੱਧ ਵੀ ਕੀਤੀਆਂ ਜਾਂਦੀਆਂ ਰਹੀਆਂ ਨੇ ਗੁਰੂ ਘਰ ਦੇ ਵਿੱਚ, ਪੂਰਾ ਇੱਕ ਮਹਿਕਮਾ ਸੀ।
ਹਾਂਜੀ।
ਸ਼ਹੀਦ ਬਲਾਸ ਭਾਈ ਮਨੀ ਸਿੰਘ ਦਰਜਾ ਸਿੰਘ ਦੀ ਲਿਖੀ ਹੋਈ ਇੱਕ ਪੁਸਤਕ ਹੈ।
ਅੱਛਾ ਜੀ।
ਅਸੀਂ ਨੈਟ ਤੇ ਪਾਈ ਹੋਈ ਹੈ, ਉਹਦੇ 'ਚ ਸਾਰੀ ਗੱਲ ਮਿਲਦੀ ਹੈ।
ਠੀਕ ਹੈ ਜੀ।
ਭਾਈ ਮਨੀ ਸਿੰਘ ਕੋਲੇ ਮਹਿਕਮਾ ਸੀ Anandpur Sahib ਬੀੜਾਂ ਨੂੰ ਸ਼ੁੱਧ ਕਰਨ ਦਾ, ਜਿਹੜੀਆਂ ਬਾਹਰੋਂ ਆਉਂਦੀਆਂ ਨੇ, ਸ਼ੁੱਧ ਕਰਕੇ ਪਾਠ ਉਹਨਾਂ ਦਾ ਦੇਖ ਕੇ ਵੀ ਕੋਈ ਗਲਤੀ ਨਹੀਂ ਹੈ, ਫਿਰ ਮੋਹਰ ਗੁਰੂ ਘਰ ਦੀ ਲੱਗਦੀ ਸੀ।
ਅੱਛਾ ਜੀ।
ਉਹਦੇ 'ਚ ਉਦਾਸੀਆਂ ਦੀ ਬੀੜ ਸੀ, ਉਹ ਆਈ ਹੋਈ ਇੱਕ ਜਿਹੜੀ ਸੁਨਹਿਰੀ ਅੱਖਾਂ ਵਾਲੀ ਸੀ, ਜਿਹਦਾ ਕਹਿੰਦੇ ਨੇ ਗੁਰਦਾਸ ਲੈ ਕੇ ਭੱਜ ਗਿਆ ਸੀ,
ਹੂੰ ਹੂੰ। ਅੱਛਾ ਜੀ।
ਉਹਦੇ ਕੋਲ ਆਈ ਹੋਈ ਸੀ। ਇਹ ਤਾਂ ਸਭ ਗੱਲਾਂ ਸਾਡੇ ਕੋਲ ਰਿਕਾਰਡ ਹੋਈਆਂ ਨੇ ਇਤਿਹਾਸ ਦੇ ਵਿੱਚ।
ਹੂੰ ਹੂੰ। ਅੱਛਾ ਜੀ।
ਫਿਰ ਇਹ ਗੱਲ ਕਹੀ ਜਾਂਦੀ ਕਿ ਜੀ ਉਹਦੇ ਦਮਦਮੇ, ਅਸਲ ਦਮਦਮੇ ਕੋਈ ਬੀੜ ਲਿਖੀ ਹੋਈ ਨਹੀਂ ਗਈ,
ਅੱਛਾ ਜੀ।
ਬਿਲਕੁਲ ਵੀ ਨਹੀਂ ਲਿਖੀ ਗਈ,
ਅੱਛਾ ਜੀ।
ਨਾ ਲਿਖਣ ਦੀ ਲੋੜ ਸੀ ਉੱਥੇ ਉਸ ਵੇਲੇ ਬੀੜ।
ਹੂੰ ਹੂੰ। ਅੱਛਾ।
ਜਿਹੜੀ ਇਹ ਕਹਾਣੀ ਬਣਾਈ ਹੈ ਕਿ 24 ਘੰਟੇ 48 ਘੰਟੇ ਬੀੜ ਲਿਖੀ ਵੀ ਗਲਤ ਹੈ।
ਇਹ ਤਾਂ ਉਹ ਭਾਈ ਬੰਨੋ ਵਾਲੀ ਕਹਿੰਦੇ, ਇਹ ਭਾਈ ਬੰਨੋ ਵਾਲੀ ਨੂੰ ਕਹਿੰਦੇ, ਉਹ ਤਾਂ 48 ਘੰਟੇ ਚ ਕਹਿੰਦੇ ਸੀ ਉਹ ਲਿਖੀ ਗਈ।
ਕੋਈ ਵੀ ਨਾ, ਉਹ ਤਾਂ ਪਹਿਲਾਂ, ਉਹ ਤਾਂ ਬੰਨੋ ਵਾਲੀ ਤਾਂ ਪਹਿਲੀ ਹੈ ਨਾ, ਪੰਜਵੇਂ ਪਾਤਸ਼ਾਹ ਵਾਲੀ ਬੀੜ ਦੀ ਨਕਲ ਹੈ।
ਹਾਂਜੀ। ਅੱਛਾ ਜੀ।
ਇਹ ਚਾਰ ਬੀੜਾਂ ਦੇ ਜਿਹਨੂੰ ਦਮਦਮੇ ਕਹਿੰਦੇ ਨੇ ਇਹ।
ਅੱਛਾ ਜੀ।
ਉਹ ਜੋ ਇੱਕ ਹਜ਼ੂਰ ਸਾਹਿਬ ਹੈ ਬੀੜ,
ਅੱਛਾ ਜੀ।
ਹਜ਼ੂਰ ਸਾਹਿਬ ਉਹਦੀਆਂ ਨਕਲਾਂ ਕਹਿੰਦੇ ਨੇ, ਉਹਦੀਆਂ ਕਾਪੀਆਂ ਕੀਤੀਆਂ ਜਿਹੜੀ ਬੀੜ ਇੱਥੇ ਲਿਖੀ ਗਈ ਸੀ ਭਾਈ ਮਨੀ ਤੇ ਲਿਖਾਈ, ਜਿਹੜੀ ਕਹਾਣੀ ਇਹ ਬਣਾਉਂਦੇ ਨੇ, ਜਿਹੜੀ ਕਿ ਝੂਠੀ ਹੈ ਬਿਲਕੁਲ।
ਹੂੰ ਹੂੰ। ਠੀਕ ਹੈ ਜੀ। ਹਾਂਜੀ। ਅੱਛਾ ਜੀ।
ਉਹ ਚਾਰੇ ਬੀੜਾਂ ਦੀ ਸਟੱਡੀ 30 ਸਾਲ ਕੀਤੀ ਬੰਦੇ ਨੇ, ਸਾਡਾ ਨਿਹੰਗ ਸੀ। ਉਹ ਕੇਸ ਵੀ ਚੱਲਿਆ ਸਨ 46 ਖਤਮ ਹੋਇਆ, ਉਹ ਕੇਸ ਲੜਿਆ ਬੁੱਢੇ ਦਲ ਵੱਲੋਂ।
ਅੱਛਾ। ਅੱਛਾ ਜੀ। ਠੀਕ ਹੈ ਜੀ।
ਸ਼੍ਰੋਮਣੀ ਕਮੇਟੀ ਨੂੰ ਪਤਾ ਹੈ। ਅਰੇ ਲੋਕ ਝੂਠ ਬੋਲਦੇ ਨੇ ਬਾਅਦ ਚ, ਵੀ ਹੁਣ ਲੋਕ ਭੁੱਲ ਗਏ, ਝੂਠ ਬੋਲ ਦੋ।
ਹਾਂਜੀ। ਅੱਛਾ ਜੀ। ਹਾਂ ਹਾਂ।
ਹਾਂ, ਇਹ ਜਿਹੜੇ ਧਰਮ ਹੈ ਨਾ, ਇਹ ਝੂਠ ਨੂੰ ਭਰੇ ਪਏ ਨੇ।
ਠੀਕ ਹੈ ਜੀ।
ਹਾਂ, ਇਹ ਗੱਲ ਹੁਣ ਨਾ ਇਹ ਨਾ ਕਹੋ ਵੀ ਸਾਡੇ ਬੀੜ ਨਹੀਂ ਸਾਡੇ ਕੋਲ ਕੋਈ, ਹਾਲਾਂਕਿ ਅਥੈਂਟਿਕ ਬੀੜ ਹੈ ਨਹੀਂ ਸਾਡੇ ਕੋਲ ਕੋਈ।
ਹਾਂਜੀ।
ਅਥੈਂਟਿਕ ਬੀੜ ਹੋਵੇ ਤਾਂ ਪਾਠਾਂਤਰ ਠੀਕ ਨਾ ਹੋ ਜਾਵੇ,
ਹਾਂਜੀ।
ਪਾਠਾਂਤਰ ਵੀ ਅਥੈਂਟਿਕ ਬੀੜ ਵੀ ਹੈ। ਤੇ ਮਹਾ ਝੂਠੇ ਲੋਕ ਨੇ ਸਾਰੇ,
ਠੀਕ ਹੈ ਜੀ। ਠੀਕ ਹੈ ਜੀ।
ਜਿਹਨਾਂ ਨੂੰ ਝੂਠ ਪਸੰਦ ਹੈ ਸਾਰਿਆਂ ਨੂੰ। ਇਸੇ ਕਰਕੇ Gurbani ਦੇ ਅਰਥ ਠੀਕ ਨਹੀਂ ਹੋ ਰਹੇ, ਝੂਠ ਪਸੰਦ ਹੈ ਲੋਕਾਂ ਨੂੰ, ਸੱਚ ਨਹੀਂ ਪਸੰਦ ਇਹਨਾਂ ਨੂੰ, ਸੱਚ ਕੌੜਾ ਲੱਗਦਾ।
ਹਾਂ। ਠੀਕ ਹੈ।
ਕੋਈ ਸਾਡੇ ਕੋਲ ਬੀੜ ਅਥੈਂਟਿਕ ਨਹੀਂ ਹੈ, ਕੋਈ ਦਮਦਮੀ ਬੀੜ ਲਿਖੀ ਨਹੀਂ ਸੀ ਗਈ। ਉਹ 8 ਹੱਥਾਂ ਦੇ ਘੱਟ ਕੋਈ ਬੀੜ ਨਹੀਂ ਹੈ।
ਅੱਛਾ ਜੀ।
ਔਰ ਉਹ ਚਾਰ ਬੀੜ ਨਹੀਂ ਹੈ ਦਮਦਮੀ, ਚਾਰਾਂ ਚ ਪਾਠ ਅੰਤਰ ਹੈ। ਇਹ ਅਸੀਂ ਸਾਬਤ ਕਰਤਾ ਸੀ 1964 63 64 ਚ ਚਾਰ ਜਿਹੜਾ ਫੈਸਲਾ ਮੁੱਕ ਗਿਆ ਸੀ।
ਠੀਕ ਹੈ। ਹਾਂਜੀ। ਠੀਕ ਹੈ ਜੀ। ਹੂੰ ਹੂੰ।
ਪਾਠ ਅੰਤਰ ਠੀਕ ਨਹੀਂ ਹੋਇਆ, ਗੁਰਦੁਆਰਾ ਜਾਣ ਦੀਆਂ ਗੱਲਾਂ ਸੀ, ਗੁਰਦੁਆਰਾ ਉਹ ਸਾਰਾ ਕੇਸ ਮੈਨੂੰ ਪਤਾ ਹੈ ਵਿੱਚ ਸੀਗਾ ਉਦੋਂ।
ਅੱਛਾ, ਠੀਕ ਹੈ ਜੀ।
ਮੈਂ ਸਭ ਤੋਂ ਜੂਨੀਅਰ ਸੀ ਆਲਮ ਕੇ ਪਰ ਬੁੱਢੇ ਦਲ ਦਾ ਉਦੋਂ ਮੇਰੇ ਕੋਲ ਚਾਰਜ ਸੀ, ਮੈਂ ਵਿੱਚ ਬਹਿੰਦਾ ਸੀ।
ਅੱਛਾ ਜੀ। ਹੂੰ ਹੂੰ। ਅੱਛਾ ਜੀ।
ਪੁਰਾਣੇ ਸਿੰਘ ਸਾਰੇ ਉਹਦੇ ਚ ਹੈ ਨਹੀਂ ਕੋਈ ਹੁਣ ਇਸ ਵੇਲੇ
ਹਾਂ ਹਾਂ।
ਰਿਲੀਜ਼ ਕਰਕੇ, ਉਹ ਮੈਨੂੰ ਸਾਰੇ ਸੀਨੀਅਰ ਸੀ, ਪੁਰਾਣੇ ਸੀ।
ਅੱਛਾ। ਠੀਕ ਹੈ।
ਕੋਈ ਬੀੜ ਦਮਦਮੇ ਨਹੀਂ ਲਿਖੀ ਗਈ।
ਹਾਂ ਹਾਂ।
ਬੀੜਾਂ ਦਸਮ ਪਾਤਸ਼ਾਹ ਦੇ ਵੇਲੇ ਦੀਆਂ ਹੁਣ ਵੀ ਮਿਲਦੀਆਂ ਨੇ, ਉਹਨਾਂ ਦਾ ਡਿਜ਼ਾਈਨ ਹੋਰ ਹੈ, ਲਿਖਾਈ ਹੋਰ ਹੈ।
ਹੂੰ। ਅੱਛਾ।
ਜਦ ਉੱਥੇ ਬੀੜਾਂ ਲਿਖੀਆਂ ਗਈਆਂ ਸੀਆਂ ਤਾਂ ਉਦੋਂ ਬਾਣੀ ਨੌਵੇਂ ਪਾਤਸ਼ਾਹ ਦੀ ਕਿਉਂ ਨਹੀਂ ਚੜਾਈ?
ਹੂੰ।
ਜਾਂ ਤਾਂ ਕਹੋ ਵੀ ਦਸਮ ਪਾਤਸ਼ਾਹ ਵੇਲੇ ਕੋਈ ਬੀੜ ਲਿਖੀ ਨਹੀਂ ਗਈ।
ਅੱਛਾ ਜੀ।
ਜਦ ਉੱਥੇ ਮਹਿਕਮਾ ਸੀ ਬੀੜ ਸ਼ੁੱਧ ਕਰਨਾ, ਬਾਣੀ ਕਿਉਂ ਨਹੀਂ ਚੜਾਉਂਦੀ ਸੀ ਉਹਨਾਂ ਦੇ? ਬਾਣੀ ਉਦੋਂ ਹੀ ਚੜਾਤੀ ਸੀ ਉਹ ਉੱਥੇ
Anandpur Sahib ਹੈ ਜੀ।
Anandpur Sahib ਹੈ
ਇਹ ਸਿਰਫ ਇੱਕ ਪ੍ਰਿੰਸੀਪਲ ਹਰਭਜਨ ਸਿੰਘ ਦੀ ਪੁਸਤਕ ਹੈ, ਉਹਦੇ ਚ ਮੈਂ ਇੱਕ ਵਾਰ ਪੜ੍ਹਿਆ ਲਿਖਿਆ, ਹੋਰ ਕਿਤੇ ਨਹੀਂ ਇਹ ਗੱਲ ਲਿਖੀ ਹੋਈ।
ਜੀ।
ਉਹਨਾਂ ਨੇ ਵੀ ਕਿਹਾ ਵੀ Anandpur Sahib ਬੀੜ ਸੰਪੰਨ ਹੋ ਗਈ ਸੀ, ਦਮਦਮਾ ਸਾਹਿਬ ਕੋਈ ਬੀੜ ਨਹੀਂ।
ਹਾਂ, ਬਿਲਕੁਲ ਬਿਲਕੁਲ ਠੀਕ ਹੈ।
ਹਾਂ
ਇਹ ਲੋਕ ਜਿਹੜੇ ਨੇ ਵਿਦਵਾਨ, ਅਸਲ 'ਚ ਕਿਤਾਬਾਂ ਪੜ੍ਹਦੇ ਵੀ ਲਿਖੀ ਹੋਈ ਹੈ ਲੋਕਾਂ ਦੀ।
ਹਾਂਜੀ
ਉਹ ਜਿਵੇਂ ਜਿਹੜਾ ਕੋਈ ਪੜ੍ਹ ਲੈਂਦਾ, ਉਹ ਆਪਣੀ ਰਾਏ ਬਣਾ ਲੈਂਦਾ।
ਹਾਂਜੀ
ਖੋਜੀ ਨਹੀਂ ਹੁੰਦਾ ਵਿਦਵਾਨ, ਖੋਜੀ ਹੁੰਦਾ ਹੀ ਨਹੀਂ।
ਹਾਂਜੀ।
ਜਿਹੜਾ ਖੋਜੀ ਆ ਵਿਦਵਾਨ ਨਹੀਂ ਰਹਿੰਦਾ ਫਿਰ।
ਠੀਕ ਹੈ।
ਜਿਹੜਾ ਖੋਜੀ ਆ ਵਿਦਵਾਨ ਨਹੀਂ ਰਹਿੰਦਾ।
ਹਾਂ
Bhagat ਖੋਜੀ ਨੇ ਵਿਦਵਾਨ ਨਹੀਂ ਉਹ ਵਿਦਵਾਨ ਨੂੰ ਮੂਰਖ ਕਹਿੰਦੇ ਨੇ। ਇਸੇ ਕਰਕੇ ਵਿਦਵਾਨ ਨੂੰ ਮੂਰਖ ਕਹਿੰਦੀ Gurbani. ਖੋਜੀ ਵਿਦਵਾਨ ਨਹੀਂ ਰਹਿੰਦਾ ਹੁੰਦਾ।
ਠੀਕ।
ਖੋਜੀ ਉਹ ਜ਼ਮੀਨ ਦਿੰਦਾ ਹੈ, ਨਵੀਂ ਚੀਜ਼ ਦਿੰਦਾ ਲੋਕਾਂ ਨੂੰ। ਵਿਦਵਾਨ ਉਹਨਾਂ ਬੱਕੀ ਦੇ ਮੱਖੀ ਮਾਰਨ ਵਾਲਾ ਸੋਹਣੇ ਮਨ ਬਣਾ ਲਿਆ ਆਪਣਾ। ਇਹ ਸਾਰੇ ਵਿਦਵਾਨ ਨੇ।
ਹਾਂ,
ਵਿਦਵਾਨ ਖੋਜੀ ਹੁੰਦਾ ਹੀ ਨਹੀਂ।
ਠੀਕ ਹੈ।
ਉਹ ਤਾਂ ਪਹਿਲੀ ਕੋਈ ਚੀਜ਼ ਪੜ੍ਹ ਲੈਂਦਾ, ਜਿਵੇਂ ਪੜ੍ਹ ਲੈਂਦਾ ਲਾਈ ਲੱਗ ਹੁੰਦਾ ਹੋਵੇ, ਉਹ ਆਪਣਾ ਮਨ ਉਹਦਾ ਜ਼ਿਆਦਾ ਹੋ ਜਾਂਦਾ।
ਠੀਕ ਹੈ।
ਹਾਂ,
ਤੇ ਨੌਵੇਂ ਪਾਤਸ਼ਾਹ ਨੇ ਜਦੋਂ ਆਪ ਬਾਣੀ ਲਿਖੀ ਹੈ ਉਹ ਵਾਲੀ, ਉਹ ਫਿਰ ਦਸ ਪਾਤਸ਼ਾਹ ਨੂੰ ਦੇ ਗਏ ਸੀ।
ਉਹਦਾ ਰੈਡੀ ਘਰੇ ਰੈਡੀ ਦੇ ਉੱਤੇ ਜਾਂਦੀ ਹੈ ਬਾਣੀ,
ਠੀਕ ਹੈ।
ਰੈਡੀ ਦੀ ਉਹ ਲਿਖਣਾ ਨਾਲ ਲੈ ਗਿਆ।
ਹਾਂਜੀ।
ਉਹ ਇਹਦਾ ਬਹੁਤ ਸੇਵ ਰੱਖਣ ਵਾਲੀਆਂ ਚੀਜ਼ਾਂ ਸੀ। ਸਾਰੀ ਚੀਜ਼ ਉਹਦਾ ਸਾਡੇ ਰੋਡ ਦੀ ਦੌਲਤ ਦਸ ਪਾਤਸ਼ਾਹ ਨੇ ਕੋਠੀ ਨੂੰ ਮਾਤਾ ਦੇ ਮਹਿਲਾਂ ਦੇ ਨਾਲ ਦਿੱਲੀ ਪਹੁੰਚਾਤੀ।
ਠੀਕ ਹੈ।
10 10 ਦੀ ਪੈਸੇ ਦਾ ਫੇਰ ਆ ਜਾਣਗੇ, ਇਹ ਨਹੀਂ ਚੀਜ਼ ਆਉਂਦੀ ਹੁੰਦੀ ਦੁਬਾਰਾ।
ਕਿਉਂਕਿ ਇਹ ਤਾਂ ਇਸ ਤਰ੍ਹਾਂ ਕਿਹਾ ਜਾਂਦਾ ਨਾ ਵੀ ਦਮਦਮਾ ਸਾਹਿਬ ਬੀੜ ਲਿਖਾਈ ਗਈ ਤੇ ਦਸਵੇਂ ਪਾਤਸ਼ਾਹ ਨੇ ਉਹ ਜਿਹੜੀ ਬੀੜ ਲਿਖਾਈ ਹੈ ਉਹ ਆਪਣੇ ਅੰਤਰ ਧਿਆਨ ਹੋ ਕੇ ਲਿਖਾਈ ਸੀ, ਤੇ ਉਹਦੇ ਵਿੱਚ ਇੱਕ ਗਲਤੀ ਹੈ, ਉਹ ਕਹਿੰਦੇ ਆ ਵੀ ਖਾਲਸੇ ਵਰਡ ਜਿਹੜਾ ਹੈ ਉਹ ਉਹਨਾਂ ਦੇ ਮੂੰਹ ਚੜਿਆ ਹੋਇਆ ਸੀ, ਖਲਾਸੇ ਸੀ ਪਹਿਲਾਂ। ਇਸ ਤਰ੍ਹਾਂ ਦੀਆਂ ਕਹਾਣੀਆਂ ਜੁੜੀਆਂ ਹੋਈਆਂ ਜੀ।
ਬਕਵਾਸ ਕਰਦੇ ਨੇ, ਕਬੀਰ ਨੇ Khalsa ਹੀ ਲਿਖਿਆ ਹੋਇਆ। ਜਿਹੜੇ ਖਾਲਸੇ ਦਾ ਵਿਰੋਧੀ ਨੇ ਨਾ ਲੋਕ, ਖਾਲਸੇ ਦਾ ਵਿਰੋਧੀ,
ਤੇ ਇੱਕ ਹਾਂਜੀ।
Khalsa ਲਫ਼ਜ਼ ਕਿੱਥੇ ਹੁੰਦਾ?
ਇਹ ਤਾਂ ਦਮਦਮੀ ਟਕਸਾਲ ਵਾਲੇ ਵੀ ਕਹਿੰਦੇ ਆ।
Khalsa ਲਫ਼ਜ਼ ਅਰਬੀ ਦਾ।
ਅੱਛਾ ਜੀ।
ਹਾਂ, ਜਿਹੜੀ ਸਾਡੇ Khalsa ਲਫ਼ਜ਼ ਹਿੰਦੀ ਭਾਸ਼ਾ ਦਾ ਹੈ ਹੀ ਨਹੀਂ, ਲਫ਼ਜ਼ ਹਿੰਦੀ ਭਾਸ਼ਾ ਦਾ ਲਫ਼ਜ਼ ਹੈ, Khalsa ਹਿੰਦੀ ਭਾਸ਼ਾ ਦਾ ਲਫ਼ਜ਼ ਹੈ।
ਠੀਕ ਹੈ ਜੀ। ਤੇ ਦਮ
ਇਹ ਵੀ ਮੁਸਲਮਾਨੀ
ਠੀਕ ਹੈ ਜੀ।
ਦਾ ਲਫ਼ਜ਼ ਹੈ, Khalsa ਵੀ ਉਹਦਾ ਲਫ਼ਜ਼ ਹੈ।
ਪਰ ਉਹ ਇਸ ਤਰ੍ਹਾਂ ਦੀਆਂ ਕੱਚੀਆਂ ਕਹਾਣੀਆਂ ਸੁਣਾ ਕੇ
ਜਿਹੜੀ ਉਸ ਵੇਲੇ ਰਾਜੇ ਦੇ ਨਾਲ ਹੁੰਦੀ ਸੀ ਨਾ
ਜ਼ਮੀਨ।
ਉਹ ਵੀ
ਹਾਂਜੀ ਹਾਂਜੀ ਹਾਂਜੀ
ਉਹ ਰਾਜੇ ਦੀ ਜਗ੍ਹਾ ਤਾਜ ਹੈ, ਰਾਜੇ ਦਾ ਨਾਮ ਨਹੀਂ ਲਿਖਿਆ ਜਾਂਦਾ ਸੀ ਉੱਥੇ, ਤਾਜ ਲਿਖਿਆ ਜਾਂਦਾ ਸੀ। ਤਾਜ ਜਿਹਦੇ ਕੋਲ ਤਾਜ ਹੈ ਬਸ,
ਹਾਂਜੀ ਹਾਂਜੀ।
ਜਿਹੜੀ ਤਾਜ ਦੇ ਨਾਲ ਜ਼ਮੀਨ ਹੁੰਦੀ ਸੀ ਉਹਨੂੰ Khalsa ਲੈਂਡ ਕਹਿੰਦੇ ਸੀ।
ਹੁਣ ਸਾਡੇ ਆਸਟ੍ਰੇਲੀਆ ਵਿੱਚ ਜ਼ਮੀਨ ਜਿਹੜੀ ਹੈਗੀ ਹੈ ਕਰਾਊਨ ਦੇ ਨਾਂ ਹੈ, ਜਿਵੇਂ ਤੁਸੀਂ ਕਹਿੰਦੇ ਹੋ ਇਹ ਤਾਜ ਦੇ ਨਾਂ ਜ਼ਮੀਨ ਹੈ।
ਕੋਈ ਗੱਲ ਹੈ, Khalsa ਲੈਂਡ ਹੁੰਦੀ ਸੀ ਕਰਾਊਨ ਦੇ ਨਾਲ ਜ਼ਮੀਨ।
ਹਾਂਜੀ ਹਾਂਜੀ
ਕੋਈ Khalsa ਜਿਹੜਾ ਹੈਗਾ, ਜਿਹਦਾ ਨਾਮ Khalsa ਹੈ, ਉਹ ਸਿੱਧਾ ਪਰਮੇਸ਼ਰ ਨਾਲ ਅਟੈਚ ਹੈ, ਬਜਾਏ ਉਹਦੇ ਵਿਚੋਲਾ ਕੋਈ ਨਹੀਂ।
ਹਾਂਜੀ। ਠੀਕ ਹੈ ਜੀ।
ਜਿਹੜੇ Guru Nanak ਨੂੰ Guru ਮੰਨਦੇ ਨੇ ਉਹ ਵੀ ਪਾਗਲ ਨੇ,
ਹੂੰ ਹੂੰ
ਤੇ ਵਿਚਾਲੇ ਆ ਜੋ ਕੋਈ ਹੋਰ ਸਾਡੇ
ਹੂੰ
Khalsa ਸਿੱਧਾ ਦਸਮ ਪਾਤਸ਼ਾਹ ਆਪ Khalsa ਹੈ, ਔਰ ਉਹਨੇ ਸਿੱਧਾ ਪਰਮੇਸ਼ਰ ਨਾਲ ਅਟੈਚਮੈਂਟ ਕੀਤੀ ਹੈ, ਆਪ ਵਿਚਾਲੇ ਹੈ ਹੀ ਨਹੀਂ।
ਠੀਕ ਹੈ। ਉਹ ਤਾਂ ਈਵਨ ਉੱਥੇ ਲਿਖ ਕੇ ਲਾਇਆ ਹੋਇਆ ਵੀ ਇਹ 40 ਸਿੰਘਾਂ ਨੇ ਕਥਾ ਸੁਣੀ ਹੈ ਜੀ, ਇਹ ਸਣੇ ਦੇਹੀ ਸੱਚਖੰਡ ਗਏ ਹੈ। ਪਰ ਆਮ ਬੰਦਾ ਹੁਣ
ਇਹ
ਉਹ ਹਾਂਜੀ
ਬਥੇਰੇ ਕੋ ਕਹਿੰਦੇ ਝੂਠੇ ਬਥੇਰੇ, ਉਹ ਦੁਕਾਨਾਂ ਨਹੀਂ ਚੱਲਦੀ ਹੈ। ਉਸ ਵੇਲੇ ਪ੍ਰੋਬਲਮ ਹੋ ਕੋਈ ਉਹਨਾਂ ਨੂੰ ਨਿਕਲਿਆ ਹੋਊਗਾ, ਉਹ ਗਾਉਂਦੇ ਨਹੀਂ ਉਹਨੇ ਕਿਰਾਵਾ ਚੜਦਾ ਨਹੀਂ ਹੁਣ, ਕੀ ਪਤਾ ਕੀ ਪ੍ਰੋਬਲਮ ਸੀ ਉਸ ਵੇਲੇ।
ਠੀਕ ਹੈ। ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਉਸ ਵੇਲੇ ਜਿਹੜਾ ਅਸੀਂ ਕਿਹਾ ਜਿਹੜੇ ਲੋਹੇ ਚਲਾਏ ਨੇ, ਆਗਿਆ ਭਈਏ ਨਾਲ ਕੀ ਨਵੇਂ ਚਲਾਏ ਉਹ ਪੰਥ ਸਭ ਸਿੱਖਣ ਕੋ ਹੁਕਮ ਹੈ Guru ਮਾਨਿਓ ਗ੍ਰੰਥ, ਇਹ ਵੀ ਮਜਬੂਰੀ ਨੂੰ ਚਲਾਏ ਨੇ ਲੋਹੇ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਲਾਂਕਿ ਕੋਈ ਗੁਰਾਈ ਨਹੀਂ ਦਿੱਤੀ ਗ੍ਰੰਥ ਨੂੰ ਗੁਰਾਈ ਦਿੱਤੀ ਨਹੀਂ ਆ ਦਿੱਤੀ, ਗ੍ਰੰਥ ਪਰਮੇਸ਼ਰ ਦਾ ਹੁਕਮ ਹੈ, ਆਦਮੀ ਕੌਣ ਨੂੰ ਗੁਰਾਈ ਦੇਊਗਾ?
ਹੂੰ ਹੂੰ। ਹਾਂਜੀ। ਹੂੰ ਹੂੰ। ਠੀਕ ਹੈ।
ਸਾਡੇ ਕੋਲ ਤਿੰਨ ਤਾਂ Guru ਹੀ ਨਹੀਂ ਸਾਬਤ ਹੁੰਦੇ ਫਿਰ।
ਹੂੰ ਹੂੰ।
ਸੱਤਵੇਂ ਛੇਵੇਂ ਪਾਤਸ਼ਾਹ ਦੀ ਕੋਈ ਬਾਣੀ ਨਹੀਂ,
ਹਾਂਜੀ।
ਅੱਠਵੇਂ ਦੀ ਕੋਈ ਬਾਣੀ ਨਹੀਂ, ਸੱਤਵੇਂ ਦੀ ਕੋਈ ਬਾਣੀ ਨਹੀਂ,
ਹੂੰ ਹੂੰ। ਹਾਂਜੀ।
ਤੇ Guru ਕਿੱਥੋਂ ਹੋਵੇ ਫਿਰ?
ਹੂੰ
Guru ਕਿੱਥੋਂ ਹੋ ਗਏ?
ਹਾਂਜੀ।
ਕੋਈ ਸ਼ੰਕਾ ਕਰੇ, ਸਾਨੂੰ ਮੈਨੂੰ ਤਾਂ ਨਹੀਂ ਸ਼ੰਕਾ ਹੈ।
ਹੂੰ ਹੂੰ
ਉਹ ਗ੍ਰੰਥ ਵਿੱਚ ਤਾਂ ਉਹਨਾਂ ਦਾ ਹਿੱਸਾ ਨਹੀਂ ਹੈ, ਫਿਰ Guru ਕਿਵੇਂ ਹੋ ਗਏ?
ਹੂੰ। ਨਾਲੇ ਫਿਰ ਦਸਾਂ ਗੁਰੂਆਂ ਦੀ ਜੋਤ ਕਹਿੰਦੇ ਆ।
ਸਦਾ Guru ਦਾ ਜੋਤ ਕਹੀ ਜਾਂਦੇ ਨੇ, ਇਹਨਾਂ ਨੂੰ ਕੱਖ ਨਹੀਂ ਪਤਾ ਹੈਗਾ।
ਹੂੰ ਹੂੰ
ਜਿਹੜੇ ਇਹਨੇ ਹੈਡ ਮਰਿਆਦਾ ਬਣਾਈ ਹੈ, ਸਾਰੇ Gurmat ਕੋਰੇ ਤੇ ਹੁਣ ਤੱਕ
ਹੂੰ
ਚੱਕਰਾਂ ਮਾਰੀ ਜਾਂਦੇ ਤੇ ਐਵੇਂ ਖਾਮ ਖਾਰੀਆਂ ਵਿੱਚੋਂ ਆਵੜੇ ਦੂਏ ਸਨਾਤਨੀ ਸਿੱਖ ਜਿਵੇਂ ਉਹ ਕਹੀ ਗਏ ਲਿਖੀ ਗਏ।
ਹੂੰ।
ਇਹਨਾਂ ਨੂੰ ਜਿਨ੍ਹਾਂ ਨੇ ਗੁਰਦੁਆਰੇ ਯਾਦ ਕਰਾਏ ਤੇ ਨਾ ਗੋਲਕ ਯਾਦ ਕਰਾਈ ਸੀ, ਐ ਕਹੋ ਗੁਰਦੁਆਰੇ ਨੂੰ ਗੁਲਾਮ ਕੌਣ ਕਰ ਲੂਗਾ?
ਹਾਂਜੀ। ਹੂੰ ਹੂੰ
ਗੋਲਕ ਤੇ ਕਬਜ਼ਾ ਸੀ ਉਹਨਾਂ ਦਾ, ਗੋਲਕ ਨੂੰ ਚਾਹੀਦੀ ਸੀ, ਉਹਨਾਂ ਨੇ ਆਪਣੀ ਗੋਲਕ ਲੈ ਲਈ, ਪ੍ਰਚਾਰ ਉਹੀ ਰਹਿਣ ਦਿੱਤਾ।
ਹੂੰ ਹੂੰ।
ਉਹਨਾਂ ਨੇ ਪ੍ਰਚਾਰ ਤੇ ਕੀ ਲੈਣਾ ਸੀ?
ਹਾਂਜੀ।
ਤਾਂ ਉਹ ਸਿੱਖ ਸੀਗੇ, ਖਾਲਸੇ ਨੇ ਦਖਲ ਨਹੀਂ ਦਿੱਤਾ, ਚਾਬੀਆਂ ਲਈ ਜਾਈ ਦੀ।
ਹੂੰ ਹੂੰ।
ਉਹ ਕਹਿੰਦੇ ਚਾਹੇ ਇਹ ਨਹੀਂ ਹੋਏ, ਤੁਸੀਂ ਗੋਲਕ ਅਸੀਂ ਲੈਣੀ ਹੋਏ ਦੀ।
ਠੀਕ ਹੈ।
Khalsa ਦਾ ਅੱਡੇ ਰਿਹਾ ਹੁਣ ਤੱਕ, ਉਹਨਾਂ ਦਾ ਦਖਲ ਦਿੱਤਾ ਹੀ ਨਹੀਂ।
ਹੂੰ ਹੂੰ।
ਉਹਨਾਂ ਨੇ ਕਿਹਾ ਵੀ ਜਦੋਂ ਸ਼ੀਰਾ ਮੱਖੀਆਂ ਆ ਕੇ ਬਹਿੰਦੀਆਂ ਨੇ, ਜਾਂ ਦਿੱਤੀ ਦੇਣਗੀਆਂ, ਮੱਖੀ ਉੱਡਦੀ ਨਹੀਂ ਹੁੰਦੀ, ਫਿਰ ਬੱਚੇ ਤੋਂ ਉੱਥੇ ਮਰਦੀ ਹੁੰਦੀ ਹੈ।
ਹਾਂਜੀ। ਹੂੰ ਹੂੰ
ਹੱਥੀ ਬੱਚੇ ਮੰਨ ਲਓ ਉੱਥੇ ਮਰਦੀ ਹੈ, ਜਾਊ ਕਿੱਥੇ? ਗੋਲ ਗੋਲ Sikhi ਛੱਡ ਕੇ ਜਾਣਗੇ ਕਿਵੇਂ?
ਹੂੰ ਹੂੰ।
ਹੁਣ ਕਈ ਪੁਸ਼ਤਾਂ ਹੋ ਗਈਆਂ Sikhi ਦੇ ਬੈਠਿਆਂ ਨੂੰ ਇਹਨਾਂ ਨੂੰ।
ਹਾਂਜੀ।
ਹੁਣ ਨਾ ਤਾਂ Sikhi ਛੱਡ ਸਕਦੇ ਨਾ Sikhi ਇਹਨਾਂ ਕੋਲ ਹੈ, ਹੁਣ ਛਿੱਤਰ ਵੀ ਖਾਣਗੇ, ਸਿੱਖ ਵੀ ਬਣਨਗੇ,
ਹੂੰ ਹੂੰ।
ਛੱਡ ਨਹੀਂ ਸਕਦੇ ਹੁਣ Sikhi, ਇਹ ਨਹੀਂ ਕਹਿ ਸਕਦੇ ਹੁਣ ਅਸੀਂ ਸਿੱਖ ਨਹੀਂ।
ਹਾਂਜੀ।
ਅੱਕ ਜੋ ਗਏ।
ਹੂੰ ਹੂੰ
ਮੋਸਟਲੀ ਸਿੱਖ 90% ਜਿਨ੍ਹਾਂ ਦੇ ਬਜ਼ੁਰਗ Sikhi ਤੋਂ ਦੂਰ ਸੀ ਉਹ ਸੀ।
ਹੂੰ ਹੂੰ।
ਅਸਲੀ ਕਿੰਨੇ ਕੁ ਜਿਹੜੇ ਗੱਡਿਆਂ ਜ਼ਬਾਨ ਲਈ ਫਿਰਦੇ ਤਾਂ ਉਹੀ ਉਹੀ ਸੀ, ਜੇ ਪਿੱਛੇ ਪਿਛੋਕੜ ਦੇਖੀਏ ਉਹਨਾਂ ਦੇ ਸਾਰੇ ਸਿੱਖ,
ਹਾਂਜੀ। ਹੂੰ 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 ਹੂੰ।
ਔਰ ਉਹਨਾਂ ਦੇ ਪਿੱਛੇ ਵੀ ਨਹੀਂ ਹਟ ਸਕਦੇ, ਇਹ ਵੀ ਗੱਲ ਹੈ।
ਠੀਕ ਹੈ ਜੀ।
ਹਾਂ।